Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮੂੰਗਰਿਆਂ ਦੀ ਚਟਣੀ। ਆਪਾਂ ਮੂੰਗਰੇ ਲੈ ਲਏ, ਮੂੰਗਰੇ ਆਪਾਂ ਤੋੜ ਕੇ ਇਸ ਤਰ੍ਹਾਂ ਆਪਾਂ ਧੋ ਲਏ। ਜਿਹੜੇ ਤਾਂ ਲੰਬੇ ਵਾਲੇ ਹੁੰਦੇ ਨੇ, ਉਹ ਤਾਂ ਸਿੰਗਰੇ ਹੁੰਦੇ ਨੇ, ਜਿਹੜੇ ਛੋਟੇ ਵਾਲੇ ਹੁੰਦੇ ਨੇ, ਉਹ ਮੂੰਗਰੇ ਹੁੰਦੇ ਨੇ। ਅੱਧਾ ਆਪਾਂ ਪਿਆਜ਼ ਲਿਆ, ਦੋ ਆਪਾਂ ਲਾਲ ਮਿਰਚਾਂ ਲਈਆਂ ਨੇ। ਲਾਲ ਮਿਰਚਾਂ ਉਹ ਲਈਆਂ ਨੇ ਜਿਹੜੀਆਂ ਹਰੀਆਂ ਦੇ ਵਿੱਚ ਆਪਣੀਆਂ ਲਾਲ ਮਿਰਚਾਂ ਹੋ ਜਾਂਦੀਆਂ ਨੇ। ਆਪਾਂ ਬਾਹਲਾ ਕੁਛ ਨਹੀਂ ਚਟਣੀ 'ਚ ਪਾਵਾਂਗੇ, ਮੂੰਗਰਿਆਂ ਦਾ ਆਪਦਾ ਹੀ ਸਵਾਦ ਬਹੁਤ ਹੁੰਦਾ। ਇਹ ਚਟਣੀ ਖਾਣ 'ਚ ਬਹੁਤ ਸਵਾਦ ਹੁੰਦੀ ਆ, ਹਾਜ਼ਮੇਦਾਰ ਵੀ ਹੁੰਦੀ ਆ। ਚਟਣੀ ਨੂੰ ਆਪਾਂ ਕੁੰਡੀ ਸੋਟੇ ਬਣਾਵਾਂਗੇ। ਕੁੰਡੀ ਸੋਟੇ 'ਚ ਚਟਣੀ ਰਗੜੀ ਹੋਈ ਬਹੁਤ ਸਵਾਦ ਹੁੰਦੀ ਆ। ਆਪਾਂ ਪਹਿਲਾਂ ਹਰੀਆਂ ਮਿਰਚਾਂ ਪਾ ਦੇਵਾਂਗੇ। ਹਰੀਆਂ ਮਿਰਚਾਂ ਨੂੰ ਆਪਾਂ ਕੱਟ ਲਵਾਂਗੇ। ਇਹਦੇ 'ਚ ਕਾਲਾ ਨਮਕ ਪਾ ਦੇਵਾਂਗੇ ਅੱਧਾ ਚਮਚਾ। ਲਾਲ ਮਿਰਚਾਂ ਨੂੰ ਆਪਾਂ ਕੁੱਟ ਲਵਾਂਗੇ। ਹਰੀਆਂ ਮਿਰਚਾਂ ਆਪਾਂ ਕੁੱਟ ਲਈਆਂ, ਹੁਣ ਆਪਾਂ ਇਹਦੇ 'ਚ ਪਿਆਜ਼ ਕੁੱਟ ਲਵਾਂਗੇ। ਪਿਆਜ਼ ਆਪਾਂ ਦਰਦਰੇ ਕੁੱਟ ਲਏ। ਆਪਣੇ ਮੂੰਗਰਿਆਂ ਦੇ ਨਾਲ ਵੀ ਪਿਆਜ਼ ਕੁੱਟੇ ਜਾਣੇ ਨੇ ਆਪਣੇ। ਹੁਣ ਆਪਾਂ ਮੂੰਗਰਿਆਂ ਨੂੰ ਕੱਟ ਕੇ ਇਹਦੇ ਵਿੱਚ ਪਾ ਦੇਵਾਂਗੇ ਸਾਰਿਆਂ ਨੂੰ ਕੁੰਡੀ 'ਚ। ਮੂੰਗਰੇ ਆਪਾਂ ਕੱਟ ਲਏ ਸਾਰੇ, ਹੁਣ ਆਪਾਂ ਮੂੰਗਰਿਆਂ ਨੂੰ ਕੁੱਟ ਲਵਾਂਗੇ। ਮੂੰਗਰਿਆਂ ਦੀ ਚਟਣੀ ਆਪਣਾ ਪੇਟ ਸਾਫ਼ ਕਰਦੀ ਆ, ਆਪਣੇ ਪੇਟ ਦੀਆਂ ਬਿਮਾਰੀਆਂ ਨੂੰ ਠੀਕ ਕਰਦੀ ਆ। ਮੂੰਗਰਿਆਂ 'ਚ ਵਿਟਾਮਿਨ ਈ ਹੁੰਦਾ, ਇਹ ਕੈਲਸ਼ੀਅਮ ਨਾਲ ਭਰਪੂਰ ਹੁੰਦੇ ਨੇ ਮੂੰਗਰੇ। ਆਪਣੇ ਪੇਟ ਲਈ ਬਹੁਤ ਵਧੀਆ ਨੇ ਮੂੰਗਰਿਆਂ ਦੀ ਚਟਣੀ। ਆਪਣੇ ਪੇਟ 'ਚ ਗੈਸ ਬਣਦੀ ਹੋਵੇ, ਮੂੰਗਰਿਆਂ ਦੀ ਚਟਣੀ ਹੋਵੇ ਜਾਂ ਸਬਜ਼ੀ ਹੋਵੇ, ਇਹ ਬਹੁਤ ਵਧੀਆ ਠੀਕ ਕਰ ਦਿੰਦੀ ਆ ਆਪਣੇ ਪੇਟ ਨੂੰ। ਕੁੰਡੀ ਸੋਟੇ 'ਚ ਚਟਣੀ ਬਣਾਈ ਹੋਈ ਬਹੁਤ ਸਵਾਦ ਬਣਦੀ ਹੈ ਚਟਣੀ। ਚਟਣੀ ਆਪਾਂ ਕੁੱਟ ਲਈ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਅੰਬਚੂਰ ਪਾਵਾਂਗੇ। ਅੰਬਚੂਰ ਦੇ ਨਾਲ ਬਹੁਤ ਟੇਸਟੀ ਬਣ ਜਾਂਦੀ ਹੈ ਚਟਣੀ। ਜੇ ਤੁਸੀਂ ਨਹੀਂ ਪਾਉਣਾ ਅੰਬਚੂਰ, ਤਾਂ ਆਪਾਂ ਸਕਿੱਪ ਵੀ ਕਰ ਸਕਦੇ ਹਾਂ।
ਅੰਬਚੂਰ ਆਪਣਾ ਮਿਕਸ ਹੋ ਗਿਆ ਚਟਣੀ 'ਚ। ਚਟਣੀ ਆਪਾਂ ਕੁੱਟ ਲਈ, ਚਟਣੀ ਆਪਣੀ ਬਣ ਕੇ ਤਿਆਰ ਆ। ਹੁਣ ਆਪਾਂ ਚਟਣੀ ਨੂੰ ਭਾਂਡੇ 'ਚ ਕੱਢਾਂਗੇ। ਮੂੰਗਰਿਆਂ ਦੀ ਚਟਣੀ ਆਪਣੀ ਬਣ ਕੇ ਤਿਆਰ ਆ। ਆਪਾਂ ਇਹਨੂੰ ਰੋਟੀ ਨਾਲ, ਪਰੌਂਠੇ ਨਾਲ ਆਪਾਂ ਨੂੰ ਬਹੁਤ ਟੇਸਟੀ ਲੱਗਦੀ ਆ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ 'ਤੇ ਜਾ ਕੇ ਬੈਲ ਆਈਕਨ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।